ਉਹ ਡਿੱਗ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel Little Angel Mehreen ਤੇ। ਤੇ ਅੱਜ ਮੌਸਮ ਦੇਖੋ ਬਹੁਤ ਜ਼ਿਆਦਾ ਸੋਹਣਾ ਹੋਇਆ, ਬਹੁਤ ਜ਼ਿਆਦਾ ਬੱਦਲ ਤੇ ਸਵੇਰ ਦੇ 5:30 ਹੋਏ ਨੇ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਸਾਹਮਣੇ ਪਹਾੜ ਦਿਖ ਰਹੇ। ਇੱਧਰ ਬਣ ਰਹੀ ਹੈ ਆਪਣੀ ਚਾਹ।
ਆਪਣੀ ਚਾਹ ਰੈਡੀ ਹੋ ਗਈ ਆ ਤੇ ਹੁਣ ਆਪਾਂ ਚਾਹ ਪੀ ਕੇ ਫਿਰ ਮਿਲਦੇ ਆ ਤੁਹਾਨੂੰ।
ਚਾਹ ਪੀ ਕੇ ਹੁਣ ਆਪਾਂ ਬਣਾਉਣ ਲੱਗੇ ਸੀ ਰੋਟੀ ਤੇ ਸਾਰੇ ਕੰਮ ਖਤਮ ਕਰਕੇ ਫਿਰ ਆਪਾਂ ਜਾਵਾਂਗੇ ਅੱਜ ਗੁਰਦੁਆਰਾ ਸਾਹਿਬ। ਅੱਜ ਸੰਡੇ ਸੀਗਾ, ਸਾਰੇ ਹੀ ਚੱਲਾਂਗੇ ਅੱਜ। ਇੱਧਰ ਸਾਡੀ ਗੁਗਲੋ ਹਜੇ ਸੋ ਰਹੀ ਆ, ਇਹਦੇ ਸੁੱਤੇ ਸੁੱਤੇ ਆਪਾਂ ਸਾਰੇ ਕੰਮ ਨਿਬੇੜ ਲਏ ਨੇ ਤੇ ਹੁਣ ਆਪਾਂ ਮਿਲਦੇ ਹਾਂ ਤਿਆਰ ਹੋ ਕੇ, ਇਹਨੂੰ ਵੀ ਉਠਾ ਕੇ ਤਿਆਰ ਕਰ ਲਈਏ। ਹਾਂਜੀ, ਆਪਾਂ ਹੋ ਗਏ ਸੀ ਗੁਰਦੁਆਰਾ ਸਾਹਿਬ ਜਾਣ ਲਈ ਰੈਡੀ ਤੇ ਚਲੋ ਚੱਲਦੇ ਹਾਂ ਫਿਰ।
ਹੈਪੀ ਵੀ ਜਾਊ, ਚਾਚਾ ਵੀ ਜਾਊ, ਸਾਰੇ ਚੱਲਾਂਗੇ। ਪਾਪਾ ਨਹੀਂ ਜਾਣਾ, ਪਾਪਾ ਨੂੰ ਉਠਾ ਲਾ ਕੇ ਪਾਪਾ ਚੱਲੀਏ। ਚਲੋ ਜੀ, ਮੈਂ ਰੈਡੀ ਹੋ ਗਿਆ। ਉਧਰ ਕਰਕੇ ਉਧਰ ਹਾਓ ਕਰ ਦੇ, ਹਾਓ ਉਧਰ ਸਾਰਿਆਂ ਨੂੰ ਹਾਓ ਕਰ ਦੇ। ਨਾ ਚੰਗਾ, ਚਲੋ ਚੱਲੀਏ। ਆਉਂਦੀ ਆ। ਪੈਸੇ ਚੱਕ ਲਿਆ ਸੀ
ਪਰਸ ਚ।
ਪੈਸੇ ਫਿਰ ਤੇ ਉੱਥੇ ਰੱਖ ਕੇ ਆਇਆ ਸੀ ਸਾਨੂੰ। ਇਹ ਤੋਂ ਕੀ ਕਰਾਉਣਾ ਆਪਾਂ, ਇਹਨੂੰ ਇੱਥੇ ਰੱਖ ਦੇ। ਹੂੰ ਇੱਥੇ ਬਹਿ ਜਾ ਸੋਨੇ, ਇੱਥੇ ਗੋਦੀ 'ਚ ਬੈਠੇਗਾ। ਆ ਜਾ ਚੰਗਾ। ਚਾਚਾ ਆਊ।
ਹਾਂਜੀ, ਆਪਾਂ ਹੁਣ ਪਹੁੰਚ ਗਏ ਸੀ ਗੁਰਦੁਆਰਾ ਸੋਹਾਣਾ ਸਾਹਿਬ। ਤੁਸੀਂ ਵੀ ਜ਼ਰੂਰ ਦਰਸ਼ਨ ਕਰਿਓ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਨਵੇਂ ਨੇ ਚੈਨਲ ਤੇ ਉਹ Subscribe ਜ਼ਰੂਰ ਕਰ ਲਿਆ ਕਰੋ।
ਉੱਤੇ ਨੀਚੇ ਬਣਾਉਣਗੇ ਨਾ।
ਹਾਂਜੀ, ਹੁਣ ਆਪਾਂ ਚੱਲੇ ਹਾਂ ਘਰ ਵਾਪਸ ਤੇ ਆਪਾਂ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ ਹੁਣ। ਗੁਰਦੁਆਰਾ ਸਾਹਿਬ ਤੋਂ ਵਾਪਸ ਆ ਕੇ ਹੁਣ ਆਪਾਂ ਫਿਰ ਘਰ ਦੇ ਕੰਮਾਂ 'ਚ ਲੱਗ ਗਏ ਹਾਂ ਤੇ ਕੱਪੜੇ ਬਹੁਤ ਪਏ ਸੀ ਧੋਣ ਵਾਲੇ, ਹੁਣ ਆਪਾਂ ਧੋਵਾਂਗੇ ਕੱਪੜੇ ਕਿਉਂਕਿ ਕਈ ਦਿਨ ਤੋਂ ਮੀਂਹ ਪੈ ਰਿਹਾ ਸੀਗਾ।
ਕਾਕਾ ਕੀ ਖਾਂਦਾ ਸੀ? ਦੱਸ।
ਤੂੰ ਮੀਂਹ 'ਚ ਕੀ ਕਰਦਾ ਗਾ? ਉਧਰ ਚੱਲ ਤੂੰ। ਨਾ ਹੱਥ ਨਹੀਂ ਧੋਣੇ ਹੈਗੇ, ਟਿਕ ਜਾ। ਹੱਥ ਕੀ ਹੋਇਆ ਤੇਰੇ ਹੱਥਾਂ ਨੂੰ? ਕਾਹਦੇ ਨਾਲ ਗੰਦੇ ਹੋ ਗਏ? ਲੈ ਮੈਂ ਧੋ ਲਾਂ, ਧੋ ਲਾ ਫਿਰ। ਤੇ ਪੰਗੇ ਵਾਲੇ ਲੈਂਦੀ ਹੈ ਵਿੱਚ। ਚਲੋ ਚਲੋ ਜਾਓ ਬਸ, ਚਲੋ ਭੱਜ ਚਲ ਉਧਰ ਖੇਡੋ ਸੋਹਣੇ। ਨਹੀਂ, ਕੱਪੜੇ ਤੂੰ ਨਹੀਂ ਧੋਣੇ, ਮੈਂ ਆਪੇ ਧੋ ਲੂੰ।
ਜੇਬਾਂ ਚੈੱਕ ਕਰਦੇ ਆ।
ਹੂੰ।
ਗੂਗਲ ਪੇ ਨੇ ਉਦੋਂ ਨਾਸ ਮਾਰਤਾ। ਪਹਿਲਾਂ ਜੇਬਾਂ ਚੋਂ ਮਾੜੇ ਮੋਟੇ ਪੈਸੇ ਨਿਕਲ ਆਉਂਦੇ ਹੁੰਦੇ, ਹੁਣ ਤਾਂ ਕਦੇ ਨਿਕਲੇ ਹੀ ਨਹੀਂ।
ਕਿਨੇ? ਸਹੀ ਗੱਲ ਆ। ਨਾ ਬਸ
ਖਾਲੀ ਹੁੰਦੀਆਂ ਨੇ ਜੇਬਾਂ ਹਮੇਸ਼ਾ। ਮੈਂ ਕੱਪੜੇ ਧੋਣੇ ਜਦ ਵੀ ਜਦ ਜੇਬਾਂ ਦੇਖੋ, ਮੈਂ ਹੁਣ ਤੱਕ ਜਦ ਵੀ ਧੋਣ ਲੱਗਿਆ, ਮਤਲਬ 1.5 ਸਾਲ ਵਾਂਗੂ ਹੋ ਗਿਆ, ਸਿਰਫ ਇੱਕ ਵਾਰ 10 ਰੁਪਏ ਨਿਕਲੇ। ਆਹ ਨਿਕਲੇ 10 ਰੁਪਏ।
ਲੈ ਸੋਹਣੇ, ਉਧਰ ਲੈ ਜਾ ਭੱਜ। ਚੱਲ ਬਸ।
ਬੰਦ ਕਰ ਦੇ ਟੂਟੀ। ਕੀ ਛੋਟੀ ਥੋੜੀ ਚਲਾਈ ਹੋਈ ਹੈ? ਅੱਛਾ, ਥੋੜੀ ਨਾਲ ਪਾਣੀ ਨਹੀਂ ਡੁੱਲਦਾ।
ਹਾਂਜੀ, ਥੋੜੀ ਚਲਾਤੀ। ਕੱਪੜੇ ਨਾ ਭਿਉਂ ਆਪਦੇ।
ਕਿੱਥੇ ਹੈ? ਤੇ ਤੂੰ ਧੋ ਦੇ, ਤੂੰ ਧੋ ਦੇ ਹੁਣ। ਤੂੰ ਧੋਏਗਾ ਫਿਰ? ਧੋ ਲੈਂਦੇ ਸੋਹਣੇ, ਐ ਨਹੀਂ ਕਰਦੇ ਹੁੰਦੇ। ਐ ਕਾਹਤੋਂ ਕਰਦਾ ਮੇਰਾ ਮਿੱਠਾ?
ਤੂੰ ਤਾਂ ਸਾਰੇ ਹੀ ਧੋ ਦੇਂਗਾ ਯਾਰ।
ਲੈ ਲੈ।
ਮਾਵਾਂ ਧੀਆਂ ਨੇ ਕੱਪੜੇ ਧੋਣ ਦੀ ਨੇਰੀ ਲਿਆਂਦੀ ਪਈ ਆ। ਉਹ ਡਿੱਗ ਗਈ।
ਡਿੱਗ ਗਿਆ। ਲੈ ਸਾਰੇ ਭੇਜ। ਬਹਿ ਜਾ ਫਿਰ।
ਹੁਣ ਬੁਰਸ਼ ਵੀ ਲਾ ਪੈਂਟਾਂ ਤੇ, ਜਿਵੇਂ ਮੰਮਾ ਲਾਉਂਦੀ ਸੀ।
ਲਾਊਗੀ।